ਹਾਂਜੀ, ਹੁਣ ਜਿਹੜੀ ਇੱਕ ਜਿਮਨੀ ਚੋਣਾਂ ਬਾਈ, ਜਿਹੜਾ ਕਿ ਲੁਧਿਆਣਾ ਦੇ ਵਿੱਚ ਜਿੱਤਣ ਤੋਂ ਬਾਅਦ ਸੰਜੀਵ ਅਰੋੜਾ ਜੋ ਕਿ CM Bhagwant Maan ਉੱਥੇ ਪਹੁੰਚਦੇ ਆ ਤੇ ਅੱਜ ਦਾ ਭਾਸ਼ਣ ਕੀ ਕਹਿੰਦਾ, ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਵਾਂਗੇ ਵੀ ਲੋਕਾਂ ਨੂੰ ਹੁਣ ਇਹ ਮਗਰ ਫੇਰ ਕਿਵੇਂ ਲਾਉਣਗੇ, ਕਿਉਂਕਿ ਇਹਨਾਂ ਦਾ ਦਾਅਵਾ ਵੀ 2027 ਦੇ ਵਿੱਚ ਸਾਡੀ ਫਿਰ ਪਾਰਟੀ ਬਣਨ ਜਾ ਰਹੀ ਹੈ। ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾ ਦਈਏ, ਫਿਰ ਆਪਾਂ ਅਗਲੇ ਵਿਚਾਰ ਕਰਾਂਗੇ ਸਾਂਝੇ। ਆਹ ਸੰਜੀਵ ਅਰੋੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵੋ ਤੇ ਭੈਣੋ, ਇਹ ਜਿੱਤ ਮੇਰੀ ਨਹੀਂ, ਸਾਡੀ ਨਹੀਂ, ਇਹ ਸਾਰੀ ਤੁਹਾਡੀ ਜਿੱਤ ਹੈ, ਇਹ ਤੁਹਾਡੇ ਸ਼ਹਿਰ ਦੀ ਜਿੱਤ ਹੈ। ਮੈਂ ਸਿਰਫ ਇੱਕ ਲਾਈਨ ਬੋਲੂੰਗਾ, ਤੁਸੀਂ ਸੰਜੀਵ ਅਰੋੜਾ ਜ਼ੋਰ ਦੀ ਬੋਲ ਦਿਓ। ਨਾ ਗੁੱਸਾ ਨਾ ਹੰਕਾਰ ਇਸ ਵਾਰ, ਸੰਜੀਵ ਅਰੋੜਾ ਇਸ ਵਾਰ। ਨਾ ਗੁੱਸਾ ਨਾ ਹੰਕਾਰ। ਹਾਂਜੀ, ਦੇਖੋ, ਹੁਣ ਨਾ ਗੁੱਸਾ ਕੰਮ ਆਇਆ, ਨਾ ਹੰਕਾਰ ਕੰਮ ਆਇਆ। ਮੈਂ ਤੁਹਾਨੂੰ ਸਨਮਾਨ ਦਿੰਦਾ ਰਿਹਾ ਪਿਛਲੇ 100 ਦਿਨ, ਔਰ ਅੱਗੇ ਟਾਈਮ ਤੇ ਸਨਮਾਨ ਮਿਲੂਗਾ, ਤੁਹਾਡਾ ਇੱਕ ਇੱਕ ਕੰਮ ਹੋਊਗਾ। ਮੈਨੂੰ ਪ੍ਰੈਸ ਦੇ ਭਰਾ ਕਹਿੰਦੇ ਆ, ਪੁੱਛਦੇ ਆ, ਜਿੱਦਾਂ ਮਨੀਸ਼ ਜੀ ਨੇ ਕਿਹਾ, ਕਹਿੰਦੇ ਜੀ ਇਹ ਸੈਮੀ ਫਾਈਨਲ ਸੀ। ਮੈਂ ਕਿਹਾ ਜੀ ਇਹ ਸੈਮੀ ਫਾਈਨਲ ਸੀ, ਫਾਈਨਲ ਅਸੀਂ ਜਿੱਤ ਗਏ। ਫੇਰ ਕਹਿੰਦੇ ਜੀ ਇਹ ਟ੍ਰੇਲਰ ਹੈ। ਮੈਂ ਕਿਹਾ ਜੇ ਇਹ ਟ੍ਰੇਲਰ ਸੀ ਤਾਂ ਪਿਕਚਰ ਬਹੁਤ ਹੀ ਵਧੀਆ ਹਿੱਟ ਹੈ, ਸੁਪਰ ਹਿੱਟ। ਸੋ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਦੋ ਪਰਿਵਾਰਾਂ ਦਾ ਸ਼ੁਕਰਗੁਜ਼ਾਰ ਹਾਂ। ਇੱਕ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ, ਜਿੱਥੇ ਉਹਨਾਂ ਨੇ ਸਾਰਿਆਂ ਨੇ
ਹੁਣ ਆਪਾਂ CM Bhagwant Mann ਸੁਣਾਉਣ ਜਾ ਰਹੇ ਹਾਂ ਉਹਨਾਂ ਦਾ ਕੀ।
ਤੇ ਬੱਚੇ, ਸਭ ਤੋਂ ਪਹਿਲਾਂ ਤਾਂ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਤਾਂ ਲੁਧਿਆਣੇ ਵਾਲਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਉਹਨਾਂ ਨੇ ਜੋ ਕੱਲ੍ਹ ਫਤਵਾ ਦਿੱਤਾ ਹੈ, ਜੋ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਮਾਰਜਨ ਤੇ ਸੰਜੀਵ ਅਰੋੜਾ ਜੀ ਨੂੰ ਜਿਤਾ ਕੇ ਭੇਜਿਆ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈਗਾ ਕਿ ਮੈਂ ਕਿੰਨਾਂ ਨਾਲ ਤੁਹਾਡਾ ਧੰਨਵਾਦ ਕਰਾਂ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਤੇ ਮਾਲਕ ਤੁਸੀਂ ਹੋ ਡੈਮੋਕ੍ਰੇਸੀ 'ਚ। ਜਿਹੜੇ ਕਹਿੰਦੇ ਸੀ ਕਿ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੱਲ੍ਹ ਫਿਰ 2 ਕੁ ਵਜੇ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਹਾਂ ਜਾਂ ਅਸੀਂ ਕੀ ਨਹੀਂ ਕਰ ਸਕਦੇ।
ਹਾਂਜੀ, ਇਹ ਜੋ CM Bhagwant Maan ਆ, ਉਦੋਂ ਪਹਿਲਾਂ ਦਾ ਭਾਸ਼ਣ ਸੀ ਜਿਹੜਾ ਉਹ ਸੰਜੀਵ ਅਰੋੜਾ ਦਾ ਸੀ। ਹੁਣ ਕਹਿਣ ਦਾ ਮਤਲਬ ਜਿਹੜਾ ਕਿ ਇਹ ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਇਹ ਜਿੱਤ ਚੁੱਕੇ ਆ, ਜਿਹਦੇ ਵਿੱਚ ਬਾਕੀ ਪਾਰਟੀਆਂ ਹਾਰ ਚੁੱਕੀਆਂ। ਤਾਂ ਪਰ ਹੁਣ ਜਿਹੜਾ ਇਹ ਹੁਣ ਦੇ ਬਿਆਨ ਤੁਸੀਂ ਸੁਣ ਹੀ ਲਏ ਵੀ ਲੋਕਾਂ ਨੂੰ ਹੁਣ ਇਹ ਗੱਪ ਕਿਵੇਂ ਮਾਰਨਗੇ, ਜਿਵੇਂ ਸ਼ੁਰੂ ਤੋਂ CM Bhagwant Maan ਨੇ ਵੀ ਗੱਪ ਮਾਰੇ ਆ। ਹੁਣ ਸ਼ੁਰੂ ਤੋਂ ਕੀ ਗੱਪ ਮਾਰਿਆ ਤੁਹਾਨੂੰ ਸੁਣਾ ਦਿੰਨੇ। ਇਹਨਾਂ ਨੇ ਕੀ ਕਿਹਾ ਸੀ ਤੁਹਾਨੂੰ ਦੱਸ ਦਿੰਨੇ ਆ ਵੀ ਇਹਨਾਂ ਨੇ ਕੀ ਕਿਹਾ। ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਦੀ ਆ, ਆਮ ਆਦਮੀ ਪਾਰਟੀ ਦੀ ਸਰਕਾਰ, ਕਿਹਾ ਜਾਂਦਾ ਵੀ ਅਸੀਂ ਚਿੱਟੇ ਦਾ ਸਫਾਇਆ ਕਰ ਦਾਂਗੇ। ਉਹਦੇ ਵਿੱਚ ਕੀ ਸੀ? ਚਿੱਟੇ ਨਾਲ ਲੋਕ ਨਸ਼ੇ ਨਾਲ ਜੂਝ ਰਹੇ ਸੀ। 26 ਜਨਵਰੀ ਨੂੰ ਵਾਅਦਾ ਹੁੰਦਾ ਲੋਕਾਂ ਨਾਲ ਵੀ ਚਿੱਟੇ ਦਾ ਅਸੀਂ ਸਫਾਇਆ ਕਰ ਦਾਂਗੇ, CM Bhagwant Maan ਦਾ। ਤੇ ਪਰ ਅੱਜ ਉਹ ਜਿਸ ਦਿਨ ਜਿੱਤਦੇ ਆ ਉਸ ਦਿਨ ਦਾ ਭਾਸ਼ਣ ਹੈ ਇਹ। ਤੇ ਪਰ ਉਦੋਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਲੋਕਾਂ ਨਾਲ, ਤੇ ਪਰ ਲੇਕਿਨ ਹਜੇ ਤੱਕ ਤੁਸੀਂ ਦੇਖ ਹੀ ਰਹੇ ਆ। ਕੱਲ੍ਹ ਵੀ ਹਜੇ ਇੱਕ ASI ਤੋਂ ਜਿਹੜਾ 6 ਕਿਲੋ ਚਿੱਟਾ ਫੜਿਆ ਗਿਆ, ਅੱਜ ਫੇਰ ਇੱਕ ਬਠਿੰਡਾ ਦਾ ਮਾਮਲਾ ਸਾਹਮਣੇ ਆ ਗਿਆ। SHO ਤੇ ਫੇਰ ਅੱਜ ਦਰਖਾਸਤ ਦਿੱਤੀ ਜਾਂਦੀ ਹੈ ਇੱਕ ਪਿੰਡ ਬੰਨੀਓ, ਜੋ ਗੁਰਸਿੱਖ ਪਰਿਵਾਰ ਆ ਜਿਹੜਾ, ਤਾਂ ਉਹ SHO ਤੇ ਵੀ ਅੱਜ ਜੋ ਇੱਕ ਐਕਸ਼ਨ ਹੋ ਗਿਆ ਬਹੁਤ ਵੱਡਾ। ਵੀ ਦੂਜੇ ਤੀਜੇ ਦਿਨ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ, ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਫੜੇ ਜਾਂਦੇ ਆ। ਤਾਂ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਲੋਕਾਂ ਨਾਲ, ਪਹਿਲਾਂ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਦੀ ਵੀ 26 ਮਈ ਤੱਕ ਅਸੀਂ ਚਿੱਟੇ ਦਾ ਸਫਾਇਆ ਕਰ ਦਾਂਗੇ, 26 ਜਨਵਰੀ ਤੱਕ ਸੌਰੀ। ਤਾਂ ਹੁਣ ਜਿਹੜਾ 2025 ਦੀ 31 ਤਰੀਕ ਤੱਕ, 31 ਮਈ ਤੱਕ ਵੀ ਅਸੀਂ ਨਸ਼ਾ ਮੁਕਤ ਕਰ ਦਾਂਗੇ। ਸਮਾਂ ਘੱਟ ਸੀ, ਫੈਸਲਾ ਇਹਨਾਂ ਨੇ ਵੱਡਾ ਲੈ ਲਿਆ, ਪਰ ਨਹੀਂ ਹੋਇਆ ਬੰਦ। ਹਜੇ ਤੱਕ ਤੁਸੀਂ ਦੇਖ ਹੀ ਸਕਦੇ ਹੋ, ਹਾਲੇ ਤੱਕ ਵੱਡੇ ਵੱਡੇ ਅਫਸਰ ਆਮ ਲੋਕਾਂ ਨਾਲੋਂ ਜ਼ਿਆਦਾ ਵੱਡੇ ਅਫਸਰ ਫੜੇ ਜਾਂਦੇ ਆ। ਤਾਂ ਹੁਣ ਮਾਮਲਾ ਅੱਜ ਦਾ ਇਹ ਆ ਵੀ ਵੋਟਾਂ ਪੈ ਚੁੱਕੀਆਂ, ਇਹ ਜਿੱਤ ਵੀ ਚੁੱਕੇ ਆ ਜੋ ਸੰਜੀਵ ਅਰੋੜਾ। ਤਾਂ ਪਰ ਇਹਦਾ ਭਾਸ਼ਣ ਕੀ ਸੀ ਵੀ ਅਸੀਂ ਜਿਵੇਂ ਹਰ ਲੀਡਰ ਦਾ ਹੁੰਦਾ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਨਾ ਗੁੱਸਾ ਨਾ ਹੰਕਾਰ, ਇਸ ਵਾਰ ਫੇਰ ਸੰਜੀਵ ਅਰੋੜਾ ਇਸ ਵਾਰ। ਇਹ ਇਹਨਾਂ ਦਾ ਭਾਸ਼ਣ ਅੱਜ ਦਾ। ਤੇ ਪਰ ਇਹ ਸਿਰਫ ਇੱਕ ਇਹਨਾਂ ਦਾ ਕਹਿਣਾ ਹੁੰਦਾ, ਬਾਅਦ ਦੇ ਵਿੱਚ ਇਹੀ ਸੰਜੀਵ ਅਰੋੜਾ ਸਾਡੇ ਪੰਜਾਬ ਦੇ ਲੋਕ ਇਹਨੂੰ ਗਾਲਾਂ ਕੱਢਦੇ ਹੋਣਗੇ ਜਿਵੇਂ CM Bhagwant Maan ਨੂੰ ਦੇ ਰਹੇ। ਤਾਂ ਹੁਣ ਗੱਲ ਇਹੀ ਆ ਵੀ ਸਾਡੇ ਲੋਕਾਂ ਨੇ ਜੋ ਲੁਧਿਆਣਾ ਤੋਂ ਤਾਂ ਇਹਨਾਂ ਨੂੰ ਜਿਤਾਤਾ, ਦਿੱਲੀ ਤੋਂ ਦਿੱਲੀ ਵਾਲਿਆਂ ਨੇ ਦਿਲ ਚੋਂ ਕੱਢਤਾ ਕੇਜਰੀਵਾਲ, ਹੁਣ ਉਹ ਵੀ ਇਹਨਾਂ ਦੇ ਨਾਲ ਹੀ ਹੋਊਗਾ। ਕਹਿਣ ਦਾ ਮਤਲਬ ਉਹਦੀ ਪੰਜਾਬ 'ਚ ਨਜ਼ਰ ਆ ਵੀ ਕਿਵੇਂ ਨਾ ਕਿਵੇਂ ਮੈਂ ਪੰਜਾਬ 'ਤੇ ਰਾਜ ਕਰਾਂ। ਜਿਹੜਾ ਅਮਨ ਅਰੋੜਾ ਇਹਨਾਂ ਦਾ, ਹੁਣ ਕੌਣ ਕਹਿੰਦਾ ਵੀ ਮੈਨੂੰ ਰਾਜ ਭਾਗ ਨਾ ਮਿਲੇ? ਸਾਰੇ ਕਹਿੰਦੇ ਆ ਵੀ ਮੈਂ ਰਾਜ ਕਰਾਂ, ਭਾਰਤ ਵੀ ਪੰਜਾਬ ਨੂੰ ਮੈਂ ਵੀ ਲੁੱਟ ਕੇ ਖਾ ਜਾਂ ਜਿਵੇਂ ਪਹਿਲਾਂ ਖਾ ਚੁੱਕੇ। ਪਰ ਹੁਣ ਗੱਲ ਇਹ ਨਹੀਂ ਕਹਿੰਦੇ ਅਸੀਂ, ਜਿਹੜਾ ਇਹ ਨੌਕਰੀਆਂ ਦੇ ਵਾਅਦੇ ਕਰਦੇ ਆ ਨਾ ਲੋਕਾਂ ਨਾਲ, ਸਾਡੇ ਪੰਜਾਬ 'ਚ ਕੋਈ ਜ਼ਿਆਦਾ ਸਾਡਾ ਪੰਜਾਬ ਵੱਡਾ ਨਹੀਂ ਹੈਗਾ, ਜ਼ਿਲ੍ਹਾ ਮਾਨਸਾ ਦੇ ਵਿੱਚ ਆ ਕੇ ਪੁੱਛ ਲਓ ਕਿਸੇ ਨੂੰ ਵੀ, ਵੀ ਜੇ ਨੌਕਰੀਆਂ ਮਿਲੀਆਂ ਹੋਣ।
ਫਿਰ ਪੰਜਾਬ ਦੇ ਲੋਕ ਗਾਲਾਂ ਨਹੀਂ ਕੱਢਦੇ ਸੀ। ਤਾਂ ਬਈ ਨੌਕਰੀਆਂ ਕੀ ਕਹਿਣਾ, ਕੋਈ ਪਹਿਲਾਂ ਜਿਹੜਾ ਲੱਗ ਗਿਆ, ਪੈਸਾ ਧੇਲਾ ਦੇ ਕੇ ਲੱਗ ਗਏ ਹੁਣ, ਪਰ ਹੁਣ ਦੇ ਟਾਈਮ 'ਚ ਇਹਨਾਂ ਦੇ ਅਸੀਂ ਤਾਂ ਹਜੇ ਤੱਕ ਕਿਸੇ ਨੂੰ ਦੇਖਿਆ ਨਹੀਂ ਵੀ ਨੌਕਰੀ ਲੱਗੇ। ਜੇ ਲੱਗੇ ਆ ਤਾਂ ਕਮੈਂਟ ਜ਼ਰੂਰ ਕਰੋ। ਪਰ ਜੋ ਲੋਕ ਇਹਨਾਂ ਨੂੰ ਗਾਲਾਂ ਹੀ ਕੱਢਦੇ ਆ। ਪਰ ਜਿਹੜਾ ਹੁਣ ਦਾ ਭਾਸ਼ਣ ਆ, ਜਿੱਤਣ ਤੋਂ ਬਾਅਦ CM Bhagwant Maan ਉੱਥੇ ਪਹੁੰਚੇ ਆ ਤੇ ਜੋ ਫਿਰ ਲੋਕਾਂ ਨੂੰ ਮਗਰ ਲਾਉਣਾ, ਕਿਉਂਕਿ 2027 ਦੇ ਵਿੱਚ ਵੀ ਦਾਅਵਾ ਕਰ ਰਹੇ ਵੀ ਅਸੀਂ ਜਿੱਤਾਂਗੇ। ਹੁਣ ਜਿੱਤੋਗੇ ਤਾਂ ਹੈਗੇ, ਲੋਕਾਂ ਨੂੰ ਤਾਂ ਮਗਰ ਲਾ ਰੱਖਿਆ। ਇਹ ਸਾਡੇ ਹੀ ਲੋਕ ਆ ਜਿਤਾਉਣ ਵਾਲੇ। ਤਾਂ ਜੇ ਹੁਣ ਜਿੱਤੇ ਆ, ਹੁਣ ਇਹਨਾਂ ਨੇ ਜੇ ਤਾਂ ਕੁਝ ਚੰਗਾ ਕਰਤਾ 2027 ਤੋਂ ਪਹਿਲਾਂ ਪਹਿਲਾਂ, ਤਾਂ ਫਿਰ ਇਹਨਾਂ ਨੂੰ ਜਿਹੜੇ ਹਿਸਾਬ ਨਾਲ ਹੁਣ ਵੋਟਾਂ ਪਈਆਂ ਤੇ ਜਿੱਤੇ ਆ। ਪਰ ਜਿਹੜੇ ਗੱਲ ਕਰੀਏ ਆਪਾਂ, ਜਿਹੜਾ ਆਸ਼ੂ ਆ, ਆਸ਼ੂ ਨੂੰ ਵੀ ਇਹਨਾਂ ਦੇ ਬਰਾਬਰ ਹੀ ਸੀ, ਬਸ ਥੋੜ੍ਹੀਆਂ ਵੋਟਾਂ ਹੀ ਘੱਟ ਪਈਆਂ, ਬਾਜੀ ਮਾਰ ਗਿਆ ਸੀ, ਪਰ ਥੋੜ੍ਹਾ ਜਿਹਾ ਬਸ ਬਾਜੀ ਪਲਟ ਗਈ। ਇੱਕ ਵਾਰ ਮੂਹਰੇ ਜ਼ਰੂਰ ਨਿਕਲ ਗਿਆ ਸੀ, ਬਾਅਦ ਦੇ ਵਿੱਚ ਬਾਜੀ ਪਲਟ ਗਈ, ਵੋਟਾਂ ਫਿਰ ਇਹਨਾਂ ਦੀਆਂ ਵੱਧ ਨਿਕਲ ਗਈਆਂ। ਕਹਿਣ ਦਾ ਮਤਲਬ ਵੀ ਇੱਕ ਆਪਾਂ ਕਹਿ ਦਈਏ ਪਾਵਰ ਹੋਣ ਦੇ ਕਰਕੇ ਵੀ ਇਹਨਾਂ ਦੇ ਜ਼ਿਆਦੇ MLA, 90 MLA ਜੋ ਬਣੇ ਹੈਗੇ, ਮੰਨ ਕੇ ਚਲੋ ਵੋਟਾਂ ਦੇ ਵਿੱਚ ਪਾਵਰ ਉਹਨਾਂ ਦੀ ਜ਼ਿਆਦਾ ਸੀ, ਤਾਂ ਇਸ ਕਰਕੇ ਫਿਰ ਵੀ ਇਹਨਾਂ ਦੇ ਬਰਾਬਰ ਕੁਝ ਕੁ ਵੋਟਾਂ ਦੀ ਘੱਟ ਸੀਗੀ ਇਹਨਾਂ ਨਾਲੋਂ, ਜੋ ਆਸ਼ੂ ਜੋ ਉਹ ਹਾਰ ਗਏ। ਤੇ ਪਰ ਜਿਹੜੀਆਂ ਦੂਜੀਆਂ ਪਾਰਟੀਆਂ, ਜੇ BJP ਦੀ ਗੱਲ ਕਰੀਏ ਤਾਂ ਉਹ ਇੱਕ ਥਾਂ ਤੋਂ ਜਿੱਤੀ ਵੀ ਆ, ਮਹਾਰਾਸ਼ਟਰ ਤੋਂ ਸ਼ਾਇਦ, ਉੱਥੋਂ ਜਿੱਤੇ ਆ ਉਹ। ਤਾਂ ਬਾਕੀ ਇੱਥੋਂ ਕਾਂਗਰਸ ਵੀ ਹਾਰ ਗਈ ਤੇ ਅਕਾਲੀ ਤਾਂ ਬਿਲਕੁਲ ਹੀ ਹਾਰ ਗਈ ਸੀ, ਹੈ ਨਾ। ਤਾਂ ਪਰ ਗੱਲ ਜਿਹੜਾ ਅੱਜ ਦਾ ਭਾਸ਼ਣ ਹੈ, ਤੁਸੀਂ ਸੁਣ ਹੀ ਲਿਆ CM Bhagwant Maan ਦਾ ਵੀ ਲੋਕਾਂ ਨੂੰ ਗੱਪ ਮਾਰ ਕੇ ਗੁੰਮਰਾਹ ਕਰਨਗੇ। ਹੁਣ ਸਾਡੇ ਲੋਕ ਫਿਰ ਮਗਰ ਲੱਗ ਜਾਂਦੇ ਆ। ਸਿਰਫ ਸਾਡੇ ਲੋਕਾਂ ਦਾ ਇੱਕ ਵਿਸ਼ਵਾਸ ਜਿੱਤਣ ਵਾਸਤੇ ਭਾਸ਼ਣ ਵੱਡੇ ਵੱਡੇ ਕਰ ਦਿੰਦੇ ਆ, ਅਸੀਂ ਜੀ ਤੁਹਾਡੇ ਨਾਲ ਖੜ੍ਹੇ ਆ, ਇਹ ਕੰਮ ਕਰਾਂਗੇ, ਉਹ ਕੰਮ ਕਰਾਂਗੇ, ਪਰ ਸਾਡੇ ਲੋਕ ਫਿਰ ਤਜੇ ਨੇ। ਪਹਿਲਾ ਨੰਬਰ ਤੁਸੀਂ ਇਹ ਆ ਜਾਓ, ਜਿਹੜਾ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣੀ ਸੀ, ਹਜੇ ਤੱਕ ਇਹਨਾਂ ਤੋਂ ਚਿੱਟਾ ਨਹੀਂ ਬੰਦ ਹੋਇਆ। ਦੂਜਾ ਨੰਬਰ ਜਿਹੜਾ ਇੱਕ ਹੋਰ ਸਾਡੇ ਨੌਜਵਾਨ ਇੱਕ ਪਿੰਡ 'ਚੋਂ 6-6 ਮੌਤਾਂ ਹੁੰਦੀਆਂ ਸੀ, ਤੇ ਜੇ ਇਹ ਉਦੋਂ ਮੁਹਿੰਮ ਚੱਕੀ ਹੁੰਦੀ ਜਿਹੜੀ ਅੱਜ ਨਸ਼ਾ ਤਸਕਰਾਂ ਦੇ ਘਰ ਢਾਏ ਜਾਂਦੇ ਆ, ਤਾਂ ਅੱਜ ਉਹ ਨੌਜਵਾਨ ਨਹੀਂ ਮਰਦੇ ਸੀ। ਕਿੰਨੇ ਘਰ ਉੱਜੜ ਗਏ, ਉਹ ਨਹੀਂ ਉੱਜੜਦੇ ਸੀ। ਕਿੰਨੇ ਮਾਵਾਂ ਦੇ ਪੁੱਤ ਮਰ ਗਏ। ਇਹ ਤਾਂ ਸਿਰਫ ਇੱਕ ਲੋਕਾਂ ਨੂੰ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਧਿਆਨ ਖਿੱਚਣਾ ਹੁੰਦਾ ਲੋਕਾਂ ਦਾ, ਬਹੁਤ ਵੱਡੇ ਵੱਡੇ ਭਾਸ਼ਣ ਹੁੰਦੇ ਆ, ਬਹੁਤ ਵੱਡੇ ਗੱਪ ਵੀ ਵੱਜਦੇ ਆ, ਇਹ ਤੁਸੀਂ ਸੁਣ ਹੀ ਲਿਆ। ਤੇ ਪਰ ਅੱਜ ਦਾ ਮੈਂ ਇਹੀ ਕਹੂੰਗਾ ਵੀ ਅੱਜ ਦਾ ਭਾਸ਼ਣ ਹੈ ਜਿਹੜਾ, ਇਹ ਤਾਂ ਸਿਰਫ ਇੱਕ ਲੋਕਾਂ ਨੂੰ ਮਗਰ ਲਾਉਣ ਵਾਸਤੇ ਆ। ਤੇ ਪਰ ਬਈ ਜੋ ਸਾਡੇ ਲੋਕ ਆ, ਇਹ ਮਗਰ ਲੱਗਦੇ ਆ। ਪਰ ਜਿਹੜਾ ਜਿਵੇਂ ਹੁਣ ਜੋ ਦੇਖਦੇ ਸੀ ਲੋਕ, ਕਈਆਂ ਦੇ ਦਿਲਾਂ 'ਚ ਸੀ ਵੀ ਨਹੀਂ, ਇਹ ਆਮ ਆਦਮੀ ਪਾਰਟੀ ਉੱਥੋਂ ਹਾਰ ਜੂ, ਪਰ ਹਜੇ ਜਿਹੜੀਆਂ ਵੱਡੀਆਂ ਵੋਟਾਂ ਉਹ ਤਾਂ ਰਹੀਆਂ। ਹਜੇ ਪੰਜਾਬ ਦੇ ਵਿੱਚ ਹਜੇ ਰਹਿੰਦਾ, ਹਜੇ ਪੂਰਾ ਜਿਹੜੇ ਆਪਾਂ ਗੱਲ ਕਰਦੇ ਹਾਂ, ਸਾਡੇ ਪੰਜਾਬ ਦੇ ਲੋਕਾਂ ਨੇ ਨਹੀਂ ਹਜੇ ਇਹਨਾਂ ਨੂੰ ਕਿਸੇ ਨੂੰ ਉਹ ਕਰਿਆ। ਹਜੇ ਤਾਂ ਪਤਾ ਲੱਗਣਾ ਜਿਹੜੇ ਲੋਕ ਪਰੇਸ਼ਾਨ ਹੋਏ ਇਹਨਾਂ ਤੋਂ, ਕਿਸਾਨ, ਮਜ਼ਦੂਰ, ਹਜੇ ਪਿੰਡਾਂ 'ਚ ਜਾਣਗੇ ਉਦੋਂ ਪਤਾ ਲੱਗੂ ਜਦੋਂ ਵੋਟਾਂ ਮੰਗਣਗੇ, ਹਜੇ ਕਿੰਨੇ ਕੁ ਪਾਣੀ ਦੇ ਵਿੱਚ ਆ। ਇੱਥੋਂ ਜ਼ਰੂਰ ਜਿੱਤ ਗਏ ਇਹ ਤੇ, ਪਰ ਹੁਣ ਦੇਖਣਾ ਇਹ ਬਣਦਾ ਬਾਈ ਵੀ ਅੱਗੇ ਦਾ ਮਸਲਾ ਕੀ ਆ। 2027 ਦੇ ਵਿੱਚ ਇਹਨਾਂ ਦਾ ਕਹਿਣਾ ਇਹ ਆ ਵੀ ਅਸੀਂ 2027 'ਚ ਵੀ ਸਾਡੀ ਪਾਰਟੀ ਬਣੂ, ਕਿਉਂਕਿ ਪਾਵਰ ਹੋਣ ਦੇ ਨਾਤੇ ਕਹਿ ਸਕਦੇ ਇਹ ਪਾਵਰ ਹੈਗੀ ਆ, ਤਾਂ ਹੋ ਸਕਦਾ ਵੀ ਲੋਕਾਂ ਨੂੰ ਇਹ ਗੱਪ ਵੀ ਮਾਰਨਗੇ, ਗੱਪ ਮਗਰ ਵੀ ਲੱਗਣਗੇ ਲੋਕ। ਸਾਡੇ ਲੋਕ ਜਿਹੜੇ ਭੋਲੇ ਆ, ਇੱਕ ਆਟੇ ਦਾਲਾਂ ਦੇ ਚੱਕਰਾਂ ਦੇ ਵਿੱਚ ਹੀ ਤੁਰੇ ਫਿਰਦੇ ਆ। ਜੇ ਕਿਸੇ ਨੂੰ ਕਹਿਤਾ ਵੀ ਅਸੀਂ 2500 ਪੈਨਸ਼ਨ, ਮੈਨੂੰ ਲੱਗਦਾ ਕਢਾਉਂਦੇ ਹੋਵੋਗੇ ਹਨਾ, 2500 ਪੈਨਸ਼ਨ ਦਾ ਵਾਅਦਾ ਕੀਤਾ ਸੀ ਬਜ਼ੁਰਗਾਂ ਨਾਲ, ਮਾਤਾ ਭੈਣਾਂ ਨੂੰ ਹਰ ਮਹੀਨੇ ਦੀ ਮਹੀਨੇ ਖਾਤਿਆਂ 'ਚ 1000 ਰੁਪਏ ਪਾਊ, ਉਹ ਵੀ ਸ਼ਾਇਦ ਕਢਾਉਂਦੇ ਹੋਣਗੇ। ਮੈਨੂੰ ਕਮੈਂਟ ਜ਼ਰੂਰ ਕਰੋ ਬਾਈ ਜੇ ਕੋਈ ਖਾਤਿਆਂ 'ਚੋਂ ਪੈਸੇ ਕਢਾਉਂਦਾ। ਇੱਕ ਤਾਂ 2500 ਪੈਨਸ਼ਨ ਜਿਹੜੇ ਬਜ਼ੁਰਗ ਆ, ਜੋ ਵੀ ਆਪਣਾ ਕੋਈ ਭਰਾ, ਵੀਰ ਭਰਾ, ਸਾਰਿਆਂ ਨੂੰ ਪਤਾ ਵੀ ਮਿਲਦੀ ਹੈ ਕਿ ਨਹੀਂ, ਬਜ਼ੁਰਗ ਸਾਰਿਆਂ ਦੇ ਘਰੇ ਆ। ਕਮੈਂਟ ਜ਼ਰੂਰ ਕਰੋ ਜੇ ਮਿਲਦੀ ਆ ਤਾਂ ਕਿਸੇ ਨੂੰ, ਤੇ ਭੈਣਾਂ ਵੀ ਜ਼ਰੂਰ ਕਰਨ ਕਮੈਂਟ, ਜਿਹੜਾ ਕੋਈ ਆਪਣਾ ਵੀਰ ਭਰਾ ਜੋ ਵੀ ਹੱਥ 'ਚ ਜਿਹਦੇ ਫੋਨ ਵੀ ਸਾਡੇ ਭੈਣ ਭਰਾਵਾਂ ਨੂੰ ਜਿਹੜਾ ਨਾਲ ਵਾਅਦਾ ਕੀਤਾ ਸੀ ਭੈਣਾਂ ਨਾਲ, ਹਰ ਮਹੀਨੇ ਦੀ ਮਹੀਨੇ ਰਸੋਈ ਖਰਚਾ ਦੇਊਂਗਾ, ਬਜ਼ੁਰਗਾਂ ਨੂੰ ਪੈਨਸ਼ਨ ਦੇਊਂਗਾ, ਨੌਕਰੀਆਂ ਨੂਕਰੀਆਂ, ਹੋਰ ਤਾਂ ਪਤਾ ਨਹੀਂ ਕਿੰਨੇ ਕੁ ਵੱਡੇ ਗੱਪ ਮਾਰਤੇ ਤੇ, ਪਰ ਸਿਰਫ ਇਹ ਲੋਕਾਂ ਦਾ ਧਿਆਨ ਖਿੱਚਣਾ ਹੁੰਦਾ। ਅੱਜ ਦਾ ਟੌਪਿਕ ਬਾਈ ਆਪਣਾ ਜੋ ਇਹ CM Bhagwant maan ਤੇ ਜਿਹੜਾ ਸੰਜੀਵ ਅਰੋੜਾ ਨੂੰ ਜਿੱਤ ਦੇ ਵਿੱਚ ਇਹਨਾਂ ਨੇ ਅੱਜ ਦਾ ਭਾਸ਼ਣ, ਇਹ ਲੁਧਿਆਣਾ ਦੇ ਵਿੱਚ ਪਹੁੰਚੇ ਆ, ਤਾਂ ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਜਿਹੜਾ ਕਿ ਇਹ ਸਰਕਾਰਾਂ ਨੂੰ ਲੈ ਕੇ।